ਕਿਸਾਨਾਂ 'ਚ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਕਿਉਂਕਿ ਇਸ ਤਰ੍ਹਾਂ ਦਾ ਪਹਿਲਾਂ ਦਾ ਬਿਜਾਈ ਦਾ ਸੀਜ਼ਨ ਕਦੇ ਵੀ ਨਹੀਂ ਸੀ ਆਇਆ। ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਬਿਜਲੀ ਦੀ ਸਪਲਾਈ ਚੱਲ ਰਹੀ ਹੈ ਬਹੁਤ ਵਧੀਆ, ਪਰ ਕਿਸਾਨਾਂ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਪਹਿਲੀ ਤਰੀਕ ਤੋਂ ਹੀ ਝੋਨਾ ਲਾਉਣਾ ਸ਼ੁਰੂ ਕੀਤਾ ਤੇ ਇਹਦੇ ਨਾਲ ਜਿਹੜੀ ਸਾਡੀ ਲੋਕਲ ਲੇਬਰ ਆ, ਉਹਨੂੰ ਵੀ ਕੰਮ ਮਿਲ ਗਿਆ, ਉਹ ਵੀ ਬਹੁਤ ਖੁਸ਼ ਆ। ਇੱਕ ਜਿਹੜੇ ਤਿੰਨ ਜ਼ੋਨਾਂ 'ਚ ਪੰਜਾਬ ਨੂੰ ਵੰਡ ਕੇ ਇਹਦੇ ਨਾਲ ਇੱਕ ਤਾਂ ਲੇਬਰ ਦਾ ਬੋਝ ਘਟੂਗਾ, ਇੱਕ ਬਿਜਲੀ ਬੋਰਡ ਦਾ ਵੀ ਬਹੁਤ ਵਧੀਆ ਸਿਸਟਮ ਚੱਲੂਗਾ।
ਤੇ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਆਏ ਸ਼ੁਰੂ ਕਰ ਰਹੇ ਹੋ?
ਹੁਣ ਤਕਰੀਬਨ ਕਿਸਾਨ ਬਹੁਤ ਅਵੇਅਰ ਹੋ ਗਿਆ, ਜੋ ਪੰਜਾਬ ਸਰਕਾਰ ਯੂਨੀਵਰਸਿਟੀ ਦੇ ਅਨੁਸਾਰ ਸਾਨੂੰ ਰਿਕਮੈਂਡ ਕਰ ਰਹੀ ਹੈ, ਅਸੀਂ ਤਕਰੀਬਨ ਉਹੀ ਲਾ ਰਹੇ ਹਾਂ।
ਸਰਕਾਰ ਦੇ ਕਿਹੋ ਜਿਹੇ ਪ੍ਰਬੰਧ ਨੇ, ਬਿਜਲੀ ਦੇ ਪ੍ਰਬੰਧ ਕਿਹੋ ਜਿਹੇ ਨੇ?
ਬਿਜਲੀ ਦੇ ਪ੍ਰਬੰਧਾਂ ਤੋਂ ਬਹੁਤ ਖੁਸ਼ ਹੈ ਜ਼ਿਮੀਂਦਾਰ। ਸਾਡੇ ਜਿਹੜੇ ਇੱਥੋਂ ਦੇ ਜੇਈ ਸਾਹਿਬ, ਉਹਨਾਂ ਨੇ ਵੀ ਬਹੁਤ ਵਧੀਆ ਲਾਈਨਾਂ ਵਗੈਰਾ ਐਂ ਪਹਿਲਾਂ ਕਲੀਅਰ ਕਰਤੀਆਂ, ਹੁਣ ਨਿਰਵਿਘਨ ਸਪਲਾਈ ਚੱਲ ਰਹੀ ਹੈ।
ਕਿੰਨੇ ਘੰਟੇ ਬਿਜਲੀ ਲਾਈਟ ਆ ਰਹੀ ਹੈ ਜੀ?
ਲਾਈਟ ਪਹਿਲਾਂ ਤਾਂ ਕਾਫੀ ਚੱਲ ਰਹੀ ਆ, ਅੱਜ ਹੁਣ ਪਹਿਲੀ ਤਰੀਕ ਤੋਂ ਇਹਨਾਂ ਨੇ ਜ਼ੋਨਾਂ 'ਚ ਵੰਡਤਾ, ਅੱਠ ਅੱਠ ਘੰਟੇ ਚੱਲੂਗੀ।
ਤੇ ਲੇਬਰ ਕਿ ਮਿਲ ਰਹੀ ਹੈ ਜੀ ਝੋਨਾ ਵਾਸਤੇ?
ਨਹੀਂ, ਲੇਬਰ ਸਾਡੀ ਇਹ 'ਚ ਸਾਨੂੰ ਇਹ ਵੀ ਖੁਸ਼ੀ ਆ ਵੀ ਸਾਡੀ ਜਿਹੜੀ ਲੋਕਲ ਲੇਬਰ ਆ, ਉਹ ਕੰਮ ਕਰ ਰਹੀ ਆ। ਪ੍ਰਵਾਸੀ ਮਜ਼ਦੂਰ ਤਾਂ ਨਹੀਂ ਆਏ, ਪਰ ਸਾਡੀ ਲੋਕਲ ਲੇਬਰ ਨੂੰ ਕੰਮ ਮਿਲ ਗਿਆ।
ਲੱਗਦਾ ਵੀ ਜਿਵੇਂ ਸਰਕਾਰ ਦੇ ਹੁਣ ਪ੍ਰਬੰਧ ਹੈਗੇ ਆ, ਬਿਜਲੀ ਫਿਰ ਵੀ ਜਿਵੇਂ ਅੱਠ ਤੋਂ ਦਸ ਘੰਟੇ ਚੱਲ ਰਹੀ ਹੈ, ਅੱਗੇ ਵੀ ਚੱਲਦੀ ਰਹੇਗੀ?
ਸਾਨੂੰ ਤਾਂ ਪੂਰੀ ਆਸ ਆ ਜੀ, ਪਹਿਲੇ ਵੀ ਕਣਕ ਦੇ ਸੀਜ਼ਨ 'ਚ ਵੀ ਬਹੁਤ ਵਧੀਆ ਸਿਸਟਮ ਰਿਹਾ ਤੇ ਜ਼ਿਮੀਂਦਾਰ ਨੂੰ ਕਣਕ ਦੇ ਨੇ ਵੀ ਵਧੀਆ ਝਾੜ ਦਿੱਤਾ। ਸਾਨੂੰ ਉਮੀਦ ਆ ਪੂਰੀ ਪਰਮਾਤਮਾ ਕਿਰਪਾ ਕਰੂਗਾ।
ਜੇਕਰ ਆਪਾਂ ਗੱਲ ਕਰਦੇ ਹਾਂ ਇਹ ਅਗੇਤਾ ਝੋਨਾ ਲਾਉਣ ਦੇ ਨਾਲ ਜਿਵੇਂ ਮਗਰੋਂ ਅਹ, ਸੀਗਾ ਐਂਡ ਤੇ ਆਣ ਕੇ ਮੋਇਸਚਰ ਜ਼ਿਆਦਾ ਹੋ ਜਾਂਦਾ ਸੀ, ਹੁਣ ਕੀ ਮੋਇਸਚਰ ਹੋਏਗਾ ਜਾਂ ਕਿ ਨਹੀਂ?
ਹਾਂਜੀ, ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਮੋਇਸਚਰ ਨੂੰ ਕੰਟਰੋਲ ਕਰਨ ਲਈ ਵੀਹ ਦਿਨ ਉਹਨਾਂ ਨੇ ਪਹਿਲਾਂ ਕੀਤਾ। ਇਹਦੇ ਨਾਲ ਕੋਈ ਜਿਹੜੇ ਛੋਟੇ ਜ਼ਿਮੀਂਦਾਰ ਸਬਜ਼ੀਆਂ ਲਾਉਂਦੇ, ਉਹਨਾਂ ਨੂੰ ਫਾਇਦਾ ਹੋਊਗਾ।
ਇਹ ਕੰਮ ਬਹੁਤ ਸੋਹਣਾ ਚੱਲਦਾ ਸੀ, ਬਹੁਤ ਵਧੀਆ। ਕਿਸਾਨਾਂ ਤੋਂ ਸਰਕਾਰ ਤੋਂ ਖੁਸ਼ ਹੋ? ਹਾਂਜੀ ਹਾਂਜੀ, ਸਰਕਾਰ ਬਹੁਤ ਵਧੀਆ, ਸਰਕਾਰ ਨੇ ਬੱਤੀ ਬਹੁਤ ਦਿੱਤੀ ਹੈ ਤੇ ਮਜ਼ਦੂਰ ਵੀ ਬਹੁਤ ਖੁਸ਼ ਨੇ ਤੇ ਮਜ਼ਦੂਰਾਂ ਨੂੰ ਕੰਮ ਮਿਲ ਗਿਆ ਤੇ ਕਿਸਾਨ ਵੀ ਆਪਦਾ ਟਾਈਮ ਨਾਲ ਝੋਨਾ ਲੱਗ ਜਾਏਗਾ। ਅੱਗੇ ਸਿਆਲ ਦੇ ਵਿੱਚ ਆ ਜਾਂਦਾ ਸੀ ਝੋਨਾ ਤੇ ਚਕੀਂਦਾ ਨਹੀਂ, ਨਾ ਮਸ਼ੀਨਾਂ ਵੜਦੀਆਂ ਸੀ ਤੇ ਨਾ ਹੀ ਝੋਨਾ ਚੁੱਕਿਆ ਜਾਂਦਾ। ਤੇ ਆਹ ਜਿਹੜਾ ਪੰਦਰਾਂ ਵੀਹ ਦਿਨ ਪਹਿਲਾਂ ਜਿਹੜਾ ਫੈਸਲਾ ਸਰਕਾਰ ਨੇ ਝੋਨਾ ਪਹਿਲਾਂ ਸ਼ੁਰੂ ਕਰਤਾ ਹੈ, ਬਹੁਤ ਵਧੀਆ ਕਰਤਾ।
ਇਹ ਸਰਕਾਰ ਦਾ ਵਧੀਆ ਉਪਰਾਲਾ ਜੀ।
ਹਾਂਜੀ, ਬਹੁਤ ਵਧੀਆ।
ਬਿਜਲੀ ਦਾ ਪ੍ਰਬੰਧ ਬਹੁਤ ਵਧੀਆ ਜੀ, ਲਾਈਟ ਬਹੁਤ ਵਧੀਆ, ਜਿੰਨੀ ਆਉਂਦੀ ਟਿਕ ਕੇ ਆਉਂਦੀ ਲਾਈਟ, ਲਾਈਟ ਦਾ ਪ੍ਰਬੰਧ ਬਹੁਤ ਵਧੀਆ ਜੀ।
ਮਜ਼ਦੂਰ ਅਹ, ਮਿਲ ਰਹੇ ਆ ਜੀ ਕਿੱਦਾਂ ਜੀ?
ਹਾਂਜੀ, ਮਿਲ ਰਿਹਾ ਜੀ, ਮਜ਼ਦੂਰ ਮਿਲ ਹੀ ਜਾਂਦੇ ਆ ਜੀ।
ਤੇ ਕਿੰਨੇ ਘੰਟੇ ਬਿਜਲੀ ਬਿਜਲੀ ਆ ਰਹੀ ਜੀ?
ਬਿਜਲੀ ਪੂਰੀ ਅੱਠ ਘੰਟੇ ਆ ਰਹੀ ਜੀ। ਬਿਜਲੀ ਬਹੁਤ ਸਹੀ ਚੱਲਦੀ, ਕੋਈ ਝਮੱਕਾ ਨਹੀਂ, ਵਧੀਆ ਚੱਲਦੀ ਜੀ।
ਮਤਲਬ ਸਰਕਾਰ ਦੇ ਵਧੀਆ ਪ੍ਰਬੰਧ ਕੀਤੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਗੱਲ ਕਰਦੇ ਆ ਵੀ ਜਿਹੜੀ ਐਤਕੀ ਕਿਹੜੀ ਕਿਹੜੀਆਂ ਵੈਰਾਈਟੀਆਂ ਹੈਗੀਆਂ ਜਿਹੜੀ ਲਾ ਰਹੀਆਂ ਝੋਨੇ?
ਵੈਰਾਈਟੀ ਆਪਾਂ ਜੀ ਇੱਕ ਤਾਂ ਇਕੱਤੀ ਆ ਤੇ ਕੁਝ ਛੱਬੀ ਛੱਬੀ ਲਾਵਾਂਗੇ ਜੀ।
ਜੇਕਰ ਆਪਾਂ ਗੱਲ ਕਰਦੇ, ਸਰਕਾਰ ਨੇ ਜਿਹੜਾ ਝੋਨੇ ਦੀ ਲਵਾਈ ਜਿਹੜੀ ਹੈਗੀ ਆ ਪੰਦਰਾਂ ਦਿਨ ਮੰਨ ਕੇ ਚਲੋ ਪਹਿਲਾਂ ਕਰਤੀ ਗਈ ਹੈ, ਉਸ ਦੇ ਨਾਲ ਜਿਹੜੇ ਅੱਗੇ ਅਹ, ਜਾ ਕੇ ਜਦੋਂ ਝੋਨੇ ਦੀ ਵਢਾਈ ਹੁੰਦੀ ਸੀਗੀ, ਉਹ ਪਰੇਸ਼ਾਨੀ ਕਿਸਾਨਾਂ ਨੂੰ ਆਉਂਦੀ ਸੀ, ਉਹਦਾ ਹੱਲ ਹੋਏਗਾ?
ਅੱਗੇ ਜੀ ਇਹ ਪਰੇਸ਼ਾਨੀ ਸੀ, ਮੰਨ ਲਓ ਜਿਵੇਂ ਵੀਹ ਤਰੀਕ ਸੀ, ਉਹਦੇ ਨਾਲ ਜਿਵੇਂ ਝੋਨਾ ਮੰਨ ਲਓ ਲਾਉਂਦਿਆਂ ਕਰਦੇ ਕਈ ਆਪਾਂ ਨੂੰ ਦਿਨ ਲੱਗ ਜਾਂਦੇ ਤੇ ਮੋਚਰ ਨਹੀਂ ਸਹੀ ਆਉਂਦਾ ਸੀ। ਪਰ ਐਤਕੀ ਚਲੋ ਜਿਹੜਾ ਵੀਹ ਦਿਨ ਪਹਿਲੋਂ ਕੀਤਾ, ਬਹੁਤ ਵਧੀਆ ਕੰਮ ਕੀਤਾ ਹੈ। ਇਹਦੇ ਨਾਲ ਚਲੋ ਇੱਕ ਤਾਂ ਝੋਨਾ ਵੀ ਲੱਗ ਗਿਆ, ਲੈ ਲੋਡ ਵਧੀਆ ਆਉਂਦੀ ਆ ਤੇ ਜਿਹੜਾ ਫਸਲ ਪੂਰੀ ਸੁੱਕੀ ਜਾਊਗੀ ਮੰਡੀ ਦੇ ਵਿੱਚ, ਕੋਈ ਮੋਚਰ ਦਾ ਰੌਲਾ ਨਹੀਂ ਪੈਂਦਾ ਜੀ।
ਚਲੋ ਸਰਕਾਰ ਦੇ ਵਧੀਆ ਪ੍ਰਬੰਧ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ।